ਪਿੱਛੇ ਜਿਹੇ ਨਾ ਬੁੱਧੀਜੀਵੀ ਇਕੱਠੇ ਹੋਏ, ਸਾਰੀਆਂ ਪਾਰਟੀਆਂ ਦੇ ਬੰਦੇ ਵੀ ਇਕੱਠੇ ਹੋਏ। ਮਸਲਾ ਸੀ ਪੰਜਾਬ ਦੇ ਪਾਣੀ ਦਾ। ਪੰਜਾਬੀਓ, ਇੱਕ ਤੁਹਾਨੂੰ ਬੇਨਤੀ ਆ, ਪੰਜਾਬ ਦਾ ਪਾਣੀ ਦੁਨੀਆ ਦਾ ਇਸ ਵਕਤ 1 ਨੰਬਰ ਤੇ ਗਿਣਿਆ ਜਾ ਰਿਹਾ ਵਾ। ਸਾਰੀ ਧਰਤੀ 'ਚ ਭੁੱਖਮਰੀ ਮਚਣੀ ਆ, ਪੰਜਾਬੀਆਂ ਨੇ ਰੋਟੀ ਰੱਜ ਕੇ ਖਾਣੀ ਆ ਆਉਣ ਵਾਲੇ ਟਾਈਮ 'ਚ। ਐਵੇਂ ਨਾ ਭੱਜੇ ਜਾਓ ਛੱਡ ਕੇ, ਪੰਜਾਬ 'ਚ ਕੱਖ ਨਹੀਂ ਹੈਗਾ, ਪੰਜਾਬ 'ਚ ਕੱਖ ਨਹੀਂ ਹੈਗਾ। ਈਕੋ ਘਟਾ ਭਾਈ ਥੋੜ੍ਹੀ। ਆਹ ਜਿਹੜੇ ਵੱਡੇ ਵੱਡੇ ਹਾਈਵੇ ਤੁਹਾਡੇ ਇੱਥੇ ਪੰਜਾਬ 'ਚ ਬਣ ਰਹੇ, ਐਵੇਂ ਨਹੀਂ ਬਣ ਰਹੇ, ਪੰਜਾਬ ਦੀ ਰੋਟੀ ਆਉਣ ਵਾਲੇ ਦਿਨਾਂ 'ਚ ਸੌਖੀ ਪੱਕਣੀ ਆ। ਚਲੋ ਤੁਸੀਂ ਸ਼ਹਿਰ 'ਚ ਚਲੇ ਜਾਓ, ਤੁਸੀਂ ਤੇ ਸ਼ਹਿਰ ਦੇ ਰਹਿਣ ਵਾਲੇ ਹੋ, ਕਿੱਡੇ ਕਿੱਡੇ ਬ੍ਰਾਂਡਡ ਕੱਪੜਿਆਂ ਦੇ ਸ਼ੋਅਰੂਮ ਖੁੱਲ੍ਹ ਗਏ ਆ, ਖਾਣ ਵਾਲੀਆਂ ਚੀਜ਼ਾਂ ਦੇ ਵੱਡੇ ਵੱਡੇ ਬ੍ਰਾਂਡ ਤੁਹਾਡੇ ਪੰਜਾਬ ਦੇ ਵਿੱਚ ਆ ਗਏ ਆ। ਉਹ ਦੁਨੀਆ ਭਰ ਦੇ ਸ਼ੋਅਰੂਮ ਆ, ਉਹਨਾਂ ਕੰਪਨੀਆਂ ਦਾ ਦਿਮਾਗ ਨਹੀਂ ਹਿੱਲਿਆ ਕਿ ਪੰਜਾਬ ਦੇ ਵਿੱਚ ਪੈਸਾ ਇਨਵੈਸਟ ਕਰ ਰਹੇ ਆ। ਅਸਲ 'ਚ ਉਹਨਾਂ ਨੂੰ ਪਤਾ ਵਾ ਵੀ ਪੰਜਾਬ ਦੀ ਰੋਟੀ ਆਉਣ ਵਾਲੇ ਟਾਈਮ 'ਚ ਸੌਖੀ ਪੱਕਣੀ ਆ, ਇਸ ਕਰਕੇ ਪੰਜਾਬ 'ਚ ਪੈਸਾ ਇਨਵੈਸਟ ਕਰਨ ਡਏ। ਪਰ ਸ਼ਰਤ ਇਹ ਆ ਵੀ ਤੁਹਾਡੇ ਕੋਲੋਂ ਆਹ ਮਿੱਟੀ ਖਾਲੀ ਕਰਾਉਣੀ ਉਹਨਾਂ ਨੇ, ਤੁਹਾਡੇ ਕੋਲੋਂ। ਘਟਾ ਭਾਈ, ਕੀ ਕਰਦਾ ਤੂੰ, ਛੇੜਦਾ ਨੂੰ। ਤੁਹਾਡੇ ਕੋਲੋਂ ਆਹ ਮਿੱਟੀ ਖਾਲੀ ਕਰਾਉਣੀ ਉਹਨਾਂ ਨੇ, ਚਾਹੇ ਮੁਕਾਬਲੇ ਬਣਾ ਕੇ ਕਰਵਾ ਲੈਣ, ਚਾਹੇ ਤੁਹਾਡੇ ਕੋਲੋਂ ਜਹਾਜ਼ੇ ਚਾੜ੍ਹ ਕੇ ਮਿੱਟੀ ਖਾਲੀ ਕਰਵਾ ਲੈਣ, ਤੇ ਚਾਹੇ ਤੁਹਾਨੂੰ ਚਿੱਟਾ ਪਿਆ ਪਿਆ ਕੇ ਖਾਲੀ ਕਰਵਾ ਲੈਣ, ਅਗਲਿਆਂ ਨੇ ਖਾਲੀ ਕਰਵਾਉਣੀ ਆ। ਜਾਗ੍ਰਿਤੀ ਬਹੁਤ ਆ ਤੁਹਾਡੇ 'ਚ, ਮੈਂ ਵੇਖਦਾ ਦੀਵਾਨਾਂ 'ਚ, ਮੈਨੂੰ ਹੋਰ ਦਾ ਤੇ ਪਤਾ ਨਹੀਂ, ਪਰ ਸਾਨੂੰ ਨੌਜਵਾਨ ਮੁੰਡੇ ਬਹੁਤ ਸੁਣਦੇ ਆ। ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਾਂਗਾ, ਇੱਕ ਚੀਜ਼ ਦਾ ਜ਼ਿੰਦਗੀ 'ਚ ਬਚਾਅ ਰੱਖਿਓ, ਮਾੜੀ ਬੰਦਿਆਂ ਦੀ ਬਹਿਣੀ ਨਾ ਬਹਿ ਜਿਓ। ਕਮਾਈ ਘੱਟ ਕਰ ਲਿਓ, ਗੱਡੀ ਕਾਰ ਛੋਟੀ ਲੈ ਲਿਓ, ਪਰ ਨਸ਼ੇ ਵਰਗਾ ਕੋਹੜ ਜ਼ਿੰਦਗੀ 'ਚ ਨਾ ਵੜਨ ਦਿਓ ਕਦੀ ਵੀ। ਲੋਕੀ ਤੁਹਾਡੇ ਮਾਂ-ਬਾਪ ਨੂੰ ਖਿਲਾਰ ਖਿਲਾਰ ਕੇ ਕਿਹਾ ਕਰਨ, ਤੁਹਾਡੇ ਪੁੱਤ ਵਰਗਾ ਕੋਈ ਨਹੀਂ, ਐਡਾ ਚੰਗਾ ਤੁਹਾਡਾ ਪੁੱਤ। ਤੇ ਜੇ ਇਹ ਕਹਿ ਦਿੱਤਾ ਨਾ, ਤੇਰਾ ਪੁੱਤ ਕਦੇ ਉੱਥੇ ਡਿੱਗਾ ਸੀ, ਤੇਰਾ ਪੁੱਤ ਉੱਥੋਂ ਚੈਨੀ ਖੋਹਣ ਡਿਆ ਸੀ, ਤੇਰਾ ਪੁੱਤ ਉੱਥੋਂ ਆਹ ਕਰਨ ਡਿਆ ਸੀ, ਤੇ ਯਾਦ ਰੱਖਿਓ, ਮਾਂ-ਬਾਪ ਦੀ 20-22 ਸਾਲ ਦੀ ਮਿਹਨਤ ਮਿੱਟੀ ਹੋ ਜਾਂਦੀ ਉਦਣ, ਜਿੱਦਣ ਉਹਦੇ ਧੀ ਪੁੱਤ ਨੂੰ ਕੋਈ ਮੂੰਹ ਤੇ ਨਿਕੰਮਾ ਕਹਿ ਦੇਵੇ। ਅੰਮ੍ਰਿਤ ਛਕਣਾ ਉਹ ਲੇਟ ਛਕ ਲਿਓ, ਕੇਸ ਕੋਈ ਨਹੀਂ ਆ, ਰੱਖ ਲਿਓ ਤੁਸੀਂ, ਜ਼ਰੂਰ ਗੁਰੂ ਕਿਰਪਾ ਕਰੂਗਾ। ਪਰ ਪੰਜਾਬ ਨੂੰ ਬਚਾਉਣ ਵਾਸਤੇ ਸਿਰ ਜੋੜ ਕੇ ਬਹਿ ਜਾਓ, ਸਿਰ ਜੋੜ ਕੇ। ਸਰਕਾਰਾਂ ਤੋਂ ਆਸ ਨਾ ਰੱਖਿਓ, ਸਿਸਟਮ ਤੋਂ ਆਸ ਨਾ ਰੱਖਿਓ, ਤੁਹਾਨੂੰ ਆਪ ਉੱਠਣਾ ਪੈਣਾ ਤੇ ਆਪ ਆਪਣੇ ਘਰਾਂ ਦੀ ਜ਼ਿੰਮੇਵਾਰੀ ਸਾਂਭਣੀ ਪੈਣੀ ਆ। ਇੱਥੇ ਸਿਸਟਮ 'ਚ ਬੰਦੇ ਸੱਪ ਵਰਗੇ ਆ। ਸੱਪ ਵਰਗੇ ਬੰਦੇ ਵੇਖੇ ਕਦੀ? ਤੁਹਾਨੂੰ ਰਿਸ਼ਤੇਦਾਰੀ 'ਚ ਵੀ ਬੰਦੇ ਸੱਪਾਂ ਵਰਗੇ ਮਿਲਣਗੇ, ਰਿਸ਼ਤੇਦਾਰੀ 'ਚ ਵੀ, ਆਂਢੀ ਗੁਆਂਢੀ ਵੀ ਸੱਪਾਂ ਵਰਗੇ ਮਿਲਣਗੇ। ਲੀਡਰਸ਼ਿਪ ਵੀ ਸੱਪਾਂ ਵਰਗੀ ਹੁੰਦੀ ਆ। ਕਿੱਦਾਂ? ਉਦਾਹਰਨ ਮੈਂ ਦਿੰਨਾ।
ਤੁਹਾਡੇ ਵਰਗਾ ਕੋਈ ਬੰਦਾ ਤੁਰਿਆ ਜਾਂਦਾ ਸੀ ਨਾ, ਤੇ ਝਾੜੀਆਂ 'ਚ ਸੱਪ ਅੜਿਆ। ਸੱਪ ਨੇ ਰੋ ਕੇ ਆਖਿਆ, ਮੈਨੂੰ ਝਾੜੀਆਂ 'ਚੋਂ ਕੱਢ ਦੇ। ਤੇ ਜਿਹੜਾ ਤੁਹਾਡੇ ਵਰਗਾ ਤੁਰਿਆ ਜਾਂਦਾ ਸੀ, ਉਹਦਾ ਦਿਲ ਉਸੇ ਵੇਲੇ ਪਿਘਲ ਗਿਆ। ਕਈਆਂ ਦਾ ਦਿਲ ਬੜੀ ਛੇਤੀ ਪਿਘਲਦਾ, ਖਾਸ ਤੌਰ ਤੇ ਸਾਡੀ ਸਿੱਖ ਕੌਮ ਦਾ। ਜਿੰਨੀ ਛੇਤੀ ਇਹ ਪਿਘਲਦੇ, ਅਗਲੇ ਡਾਂਗ ਵੀ ਸਾਨੂੰ ਖਿਲਾਰ ਕੇ ਉਨੀ ਮਾਰਦੇ ਆ, ਉਨੀ ਡਾਂਗ ਫਿਰਦੀ ਸਾਨੂੰ। ਪਰ ਸਾਡਾ ਸੁਭਾਅ ਆ, ਕੀ ਕਰੀਏ। ਕਹਿੰਦੇ ਉਸ ਬੰਦੇ ਨੇ ਸੱਪ ਝਾੜੀਆਂ 'ਚੋਂ ਕੱਢ ਦਿੱਤਾ। ਜਦੋਂ ਕੱਢਤਾ ਨਾ, ਤੇ ਸੱਪ ਨੇ ਫੰਨ ਖਿਲਾਰ ਲਈ। ਕਹਿੰਦਾ, ਮੈਂ ਤੇ ਮਿੱਤਰਾ ਡੰਗ ਮਾਰਨਾ ਤੈਨੂੰ। ਬੰਦਾ ਕਹਿੰਦਾ, ਹੱਦ ਹੋ ਗਈ ਆ, ਮੈਂ ਤੈਨੂੰ ਝਾੜੀਆਂ 'ਚੋਂ ਕੱਢਿਆ, ਤੂੰ ਮੈਨੂੰ ਡੰਗ ਮਾਰਨਾ। ਉਹ ਨੇਕੀ ਕਰ ਧੰਨਵਾਦ ਕਰੀਦਾ, ਤੂੰ ਨੇਕੀ ਕਰ ਖੂਹ 'ਚ ਪਾਈ ਜਾਂਦਾ। ਸੱਪ ਕਹਿੰਦਾ, ਜੋ ਮਰਜ਼ੀ ਕਹਿ, ਮੈਂ ਡੰਗ ਮਾਰਨਾ ਹੀ ਮਾਰਨਾ। ਬੰਦਾ ਕਹਿੰਦਾ, ਡੰਗ ਮਾਰ ਲਵੀਂ, ਪਰ ਕਿਸੇ ਨੂੰ ਪੁੱਛ ਲਈਏ ਮਾੜਾ ਜਿਹਾ। ਕਹਿੰਦਾ, ਪੁੱਛ ਲਾ। ਉੱਥੇ ਗਾਂ ਤੁਰੀ ਆਉਂਦੀ ਸੀ। ਬੰਦੇ ਨੇ ਗਾਂ ਨੂੰ ਆਵਾਜ਼ ਮਾਰੀ ਵੀ ਆਹ ਦੱਸ ਵੀ ਨੇਕੀ ਕਰੀਏ ਤੇ ਧੰਨਵਾਦ ਕਰੀਦਾ ਕਿ ਨੇਕੀ ਕਰੀਏ ਤੇ ਖੂਹ ਚ ਪਾਈਦੀ ਆ? ਗਾਂ ਕਹਿੰਦੀ ਵੀ ਬਣਦਾ ਤੇ ਧੰਨਵਾਦ ਹੀ ਆ, ਪਰ ਇੱਥੇ ਕੋਈ ਹੈ ਨਹੀਂ ਉਹ ਕਿਸੇ ਦਾ। ਬੰਦਾ ਕਹਿੰਦਾ, ਕਿੱਦਾਂ? ਕਹਿੰਦੀ, ਜਿੰਨਾ ਚਿਰ ਮੈਂ ਦੁੱਧ ਦਿੰਦੀ ਰਹੀ ਨਾ, ਓਨਾ ਚਿਰ ਤੇ ਪੱਠਾ ਦੱਥਾ ਮਿਲਦਾ ਰਿਹਾ ਟਾਈਮ ਨਾਲ, ਤੇ ਜਦੋਂ ਦੁੱਧ ਦੇਣੋਂ ਹਟ ਗਈ, ਮੁੜ ਕੇ ਕਿਤੇ ਔਹ ਮੋਟਰਸਾਈਕਲ 'ਚ ਵੱਜਣ ਡਈ ਆ, ਤੇ ਕਿਤੇ ਔਹ ਗੱਡੀ 'ਚ ਵੱਜਣ ਡਈ ਆ, ਤੇ ਕਿਤੇ ਰੇਹੜੀ ਵਾਲੇ 'ਚ ਵੱਜਣ ਡਈ ਆ। ਕਹਿੰਦੇ ਮੈਨੂੰ ਗਊ ਮਾਤਾ ਉੱਦਾਂ। ਆਂਦੀ ਵੀ ਜਿੰਨਾ ਚਿਰ ਮੈਂ ਦੁੱਧ ਦਿੱਤਾ ਨਾ, ਓਨਾ ਚਿਰ ਲੋਕਾਂ ਘਰ ਰੱਖਿਆ, ਮੁੜ ਕੇ ਨਹੀਂ ਰੱਖਿਆ। ਇੱਥੇ ਹੈਗਾ ਨੇਕੀ ਕਰ ਖੂਹ ਪਾ। ਸੱਪ ਕਹਿੰਦਾ, ਹੁਣ ਡੰਗ ਵੱਜੂ? ਬੰਦਾ ਕਹਿੰਦਾ, ਇਦਾਂ ਕਰ ਵੀ ਡੰਗ ਮਾਰ ਲਈਂ, ਪਰ ਇੱਕ ਥਾਂ ਤੋਂ ਹੋਰ ਪੁੱਛ ਲਈਏ। ਉੱਥੇ ਖੋਤਾ ਆ ਗਿਆ। ਬੰਦੇ ਨੇ ਖੋਤੇ ਨੂੰ ਆਵਾਜ਼ ਮਾਰ ਕੇ ਆਖਿਆ, ਮਿੱਤਰਾ ਤੂੰ ਦੱਸ ਕਿ ਨੇਕੀ ਕਰੀਏ ਧੰਨਵਾਦ ਕਰੀਦਾ ਕਿ ਨੇਕੀ ਕਰਨ ਵਾਲੇ ਨੂੰ ਡੰਗ ਮਾਰੀਦਾ? ਖੋਤਾ ਕਹਿੰਦਾ, ਕੰਮ ਤੇ ਦੁਨੀਆ ਦਾ ਇਹੋ ਹੀ ਆ ਵੀ ਜਿੰਨਾ ਚਿਰ ਕੰਮ ਆਓ ਨਾਲ ਆ ਤੁਹਾਡੇ, ਮੁੜ ਕੇ ਨਹੀਂ ਕੋਈ ਪੁੱਛਦਾ। ਮੈਂ ਘੁਮਿਆਰਾਂ ਘਰ ਜਿੰਨਾ ਚਿਰ ਮਿੱਟੀ ਢੋਂਦਾ ਰਿਹਾ ਬੜਾ ਚੰਗਾ ਹਾਂ, ਜਦੋਂ ਬੁੱਢਾ ਹੋ ਗਿਆ ਤੇ ਅਗਲਿਆਂ ਵਾਹੀ ਕੇ ਬਾਹਰ ਕੱਢ ਦਿੱਤਾ ਹੀ ਮੈਨੂੰ। ਸੱਪ ਕਹਿੰਦਾ, ਹੁਣ ਡੰਗ ਬਣਦਾ ਨਾ, ਵੱਜੂ ਡੰਗ? ਬੰਦਾ ਕਹਿੰਦਾ, ਡੰਗ ਮਾਰ ਲਵੀਂ, ਪਰ ਇੱਕ ਲਾਸਟ ਚਾਂਸ ਦੇ ਦੇ, ਇੱਕ ਥਾਂ ਤੋਂ ਹੋਰ ਪੁੱਛ ਲੈਣ ਦੇ। ਕਹਿੰਦਾ, ਪੁੱਛ ਲਾ, ਚੱਲ ਸ਼ੱਕ ਕੱਢ ਲਾ। ਉੱਥੇ ਆ ਗਿਆ ਬਾਂਦਰ। ਬੰਦੇ ਨੇ ਬਾਂਦਰ ਖਿਲਾਰ ਲਿਆ। ਉਹ ਕਹਿੰਦਾ, ਸੱਜਣਾ ਇੱਕ ਗੱਲ ਦੱਸ ਵੀ ਮੈਂ ਇਹਨੂੰ ਕੱਢਿਆ ਝਾੜੀਆਂ ਚੋਂ ਸੱਪ ਨੂੰ, ਇਹ ਮਾਰਦਾ ਡੰਗ, ਮੈਂ ਕਹਿੰਦਾ ਧੰਨਵਾਦ ਕਰ, ਇਹ ਕਹਿੰਦਾ ਡੰਗ ਮਾਰਨਾ। ਬਾਂਦਰ ਜੀ ਤੁਸੀਂ ਦੱਸੋ, ਧੰਨਵਾਦ ਬਣਦਾ ਕਿ ਡੰਗ ਬਣਦਾ? ਬਾਂਦਰ ਨੇ ਗੱਲ ਹੀ ਨਿਬੇੜਤੀ। ਕਹਿੰਦਾ, ਪਹਿਲੀ ਤੇ ਗੱਲ ਮੈਂ ਮੰਨਦਾ ਹੀ ਨਹੀਂ ਵੀ ਤੂੰ ਇਹਨੂੰ ਝਾੜੀਆਂ ਚੋਂ ਕੱਢਿਆ। ਬੰਦਾ ਕਹਿੰਦਾ, ਮੈਂ ਕੱਢਿਆ। ਸੱਪ ਵੀ ਕਹਿੰਦਾ, ਇਹਨੇ ਕੱਢਿਆ। ਬਾਂਦਰ ਕਹਿੰਦਾ, ਏਦਾਂ ਨਹੀਂ, ਜਾਂ ਤੇ ਤੂੰ ਦੁਬਾਰਾ ਝਾੜੀਆਂ 'ਚ ਅੜ, ਇਹ ਤੈਨੂੰ ਕੱਢ ਕੇ ਵਿਖਾਵੇ, ਫਿਰ ਮੰਨਦਾ। ਲਓ ਜੀ, ਸੱਪ ਭੱਜ ਕੇ ਝਾੜੀਆਂ 'ਚ ਵੜ ਗਿਆ, ਬੰਦਾ ਲੱਗਾ ਕੱਢਣ ਤੇ ਬਾਂਦਰ ਨੇ ਗੁੱਟ ਫੜ ਲਿਆ, ਕਹਿੰਦਾ ਅੜਿਆ ਰਹਿਣ ਦੇ ਇਹਨੂੰ ਵਿੱਚ ਹੀ। ਪਹਿਲਾਂ ਕੱਢ ਕੇ ਸਵਾਦ ਵੇਖ ਲਿਆ ਹੀ ਨਾ, ਵੇ ਨਾ ਡੰਗ ਮਾਰਨਾ ਹੀ ਮਾਰਨਾ। ਦੁਨੀਆ 'ਚ ਵਿਚਰੋ, ਪਰਿਵਾਰਾਂ 'ਚ ਵਿਚਰੋ, ਸਰਕਾਰਾਂ 'ਚ ਵਿਚਰੋ, ਕੁਝ ਸੱਪਾਂ ਵਰਗੇ ਬੈਠੇ ਆ। ਇਸ ਦੇਸ਼ ਵਾਸਤੇ ਗੁਰੂ ਨੇ ਆਪਣੇ ਪੁੱਤ ਕੰਧਾਂ 'ਚ ਚਿਣਵਾ ਲਏ, ਇਸ ਦੇਸ਼ ਨੇ ਡੰਗ ਮਾਰਿਆ ਤੁਹਾਡਾ ਤਖਤ ਢਾਹ ਕੇ, ਤੁਹਾਡਾ 25,000 ਮੁੰਡਾ ਨਜਾਇਜ਼ ਮਾਰ ਕੇ ਇਸ ਸਿਸਟਮ ਨੇ ਡੰਗ ਮਾਰਿਆ ਤੁਹਾਡੇ ਗੁਰੂ ਦੇ ਅੰਗ ਨਾਲੀਆਂ, ਗਲੀਆਂ ਤੇ ਰੂੜੀਆਂ 'ਚ ਰੋਲ ਕੇ। ਟਾਈਮ ਮੇਰਾ ਹੋ ਚੱਲਿਆ, ਆਖਰੀ ਵਾਰ ਕਹਿਣ ਲੱਗਾ। ਇੱਕ ਵਾਰ ਸਾਰੀ ਸੰਗਤ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ। ਨਹਿਰ ਰੁਕ ਗਈ। ਭਾਈ ਬਲਵਿੰਦਰ ਸਿੰਘ ਜਟਾਣੇ ਦੇ ਪਰਿਵਾਰ ਦੇ ਉੱਤੇ ਹੁਣ ਇੱਕ ਵੱਡੀ ਬਿਪਤਾ ਆਈ। ਬਿਪਤਾ ਕਿੱਦਾਂ ਆਈ? ਚੰਡੀਗੜ੍ਹ ਦੇ ਏਰੀਏ ਦਾ ਇੱਕ ਵੱਡਾ SSP ਲਾਇਆ ਗਿਆ, ਉਹਦਾ ਨਾਂ ਸੀ ਸੁਮੇਧ ਸੈਣੀ। ਸੁਣਿਆ ਸੁਮੇਧ ਸੈਣੀ ਦਾ ਨਾਂ ਸਾਰਿਆਂ ਨੇ? ਸਭ ਤੋਂ ਜ਼ਿਆਦਾ ਪੰਜਾਬ 'ਚ ਨਕਲੀ ਮੁਕਾਬਲੇ ਬਣਾ ਕੇ ਮੁੰਡੇ ਮਾਰਨ ਦਾ ਦੋਸ਼ ਆ ਸੁਮੇਧ ਸੈਣੀ ਤੇ। ਹੁਣ ਗੁੱਸਾ ਨਾ ਕਰਿਓ, ਇਸ ਸੁਮੇਧ ਸੈਣੀ ਨੂੰ DGP ਸਾਡੇ ਪੰਥਕਾਂ ਨੇ ਲਾਇਆ ਸੀ। ਜੇ ਨਹੀਂ ਲਾਇਆ ਤੇ ਤਾਂ ਦੱਸ ਦਿਓ। ਮੰਨੇ ਤੇ ਇਹੋ ਚੀਜ਼ ਨੂੰ ਹੀ ਆ ਨਾ ਉਹ। ਸਭ ਤੋਂ ਜ਼ਿਆਦਾ ਮੁੰਡੇ ਮਾਰਨ ਵਾਲਾ ਬੰਦਾ ਸਭ ਤੋਂ ਵੱਡੇ ਅਹੁਦੇ ਤੇ ਪਹੁੰਚਾਇਆ ਸੀ। ਉਸ ਸੁਮੇਧ ਸੈਣੀ ਦੇ ਗੱਡੀ 'ਚ ਧਮਾਕਾ ਹੋਇਆ, ਉਹ ਜ਼ਖਮੀ ਹੋਇਆ। ਉਹਦਾ ਬਦਲਾ ਲੈਣ ਵਾਸਤੇ ਉਹਦਾ ਇੱਕ ਯਾਰ ਤੁਰਿਆ, ਨਕਲੀ ਨਿਹੰਗ ਅਜੀਤ ਪੂਹਲਾ, ਜਿਨ੍ਹਾਂ ਨੂੰ 84 ਤੋਂ ਬਾਅਦ ਦੀ ਚੰਗੀ ਸੰਭਾਲ ਆ, ਉਹਨਾਂ ਨੇ ਅਜੀਤ ਪੂਹਲੇ ਦੀ ਦਹਿਸ਼ਤ ਵੇਖੀ ਵੀ ਆ ਤੇ ਸੁਣੀ ਵੀ ਆ। ਸਾਕਸ਼ਾਤ ਦਰਿੰਦਾ ਸੀ ਉਹ। ਬਾਣਾ ਨਿਹੰਗ ਸਿੰਘਾਂ ਦਾ ਸੀ, ਲਾਡਲੀਆਂ ਫੌਜਾਂ ਦਾ ਸੀ, ਪਰ ਮਾਸ ਤੋੜ ਤੋੜ ਕੇ ਦਰਿਆ ਬਿਆਸਾ 'ਚ ਸੁੱਟ ਕੇ ਤਾੜੀਆਂ ਮਾਰਨੀਆਂ ਇਸੇ ਦਰਿੰਦੇ ਦੇ ਹਿੱਸੇ ਆਇਆ। ਕਹਿੰਦੇ ਨਕਲੀ ਨਿਹੰਗ ਅਜੀਤ ਪੂਹਲੇ ਨੇ ਭਾਈ ਬਲਵਿੰਦਰ ਸਿੰਘ ਜਟਾਣੇ ਦੇ ਟੱਬਰ ਦੇ 4 ਜੀ ਅੱਗ 'ਚ ਪਾ ਕੇ ਜਿਉਂਦੇ ਸਾੜੇ ਸੀ। 4 ਜੀ, ਦਾਦੀ, ਚਾਚੀ, ਭਾਣਜਾ, ਉਹਦੀਆਂ ਦੇ ਵਿਚਾਰ ਦੀਆਂ ਲੱਤਾਂ ਹੀ ਕੰਮ ਨਹੀਂ ਕਰਦੀਆਂ, ਪੋਲੀਓ 'ਚ ਸੀ। ਨਕਲੀ ਨਿਹੰਗ ਅਜੀਤ ਪੂਹਲੇ ਨੇ ਅੱਧ ਚੋਂ ਬੱਚਾ ਪਾੜਿਆ ਸੀ ਇੱਕ ਦਿਨ, ਅੱਧ ਚੋਂ ਜਿਉਂਦੇ ਸਾੜੇ 4 ਜੀ। ਤੇ ਫਿਰ ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ ਹੈ। ਤੁਹਾਡੇ ਵੇਂਹਦਿਆਂ ਦੀ ਗੱਲ ਆ, ਜਦੋਂ ਅੰਮ੍ਰਿਤਸਰ ਦੀ ਕੇਂਦਰੀ ਜੇਲ੍ਹ ਵਿੱਚ ਉਸੇ ਨਕਲੀ ਨਿਹੰਗ ਅਜੀਤ ਪੂਹਲੇ ਨੂੰ ਨਵਤੇਜ ਸਿੰਘ ਗੱਗੂ ਤੇ ਹਰਚੰਦ ਸਿੰਘ ਮਾੜੀ ਕੰਬੋ ਨੇ ਉਸੇ ਤਰ੍ਹਾਂ ਜਿਉਂਦਾ ਸਾੜਿਆ ਸੀ। ਬਦਲਾ ਇਦਾਂ ਲਈਦਾ। ਸਿੱਖ ਕੌਮ ਨੇ ਜਦੋਂ ਤੋੜਿਆ ਟੀਸੀ ਵਾਲਾ ਬੇਰ ਤੋੜਿਆ, ਅਸੀਂ ਟਕਪੁੰਜੀਆਂ ਨੂੰ ਹੱਥ ਨਹੀਂ ਪਾਉਂਦੇ ਹੁੰਦੇ, ਅਸੀਂ ਬੇਰ ਸਿਰੇ ਦਾ ਹੀ ਤੋੜਦੇ ਨੇ, ਭਾਵੇਂ ਉਹ ਇੰਦਰਾ ਗਾਂਧੀ ਦੇ ਰੂਪ 'ਚ ਆ, ਭਾਵੇਂ ਉਹ ਜਨਰਲ ਵੈਦਿਆ ਦੇ ਰੂਪ 'ਚ ਆ, ਭਾਵੇਂ ਉਹ ਮੱਸੇ ਰੰਗੜ ਦੇ ਰੂਪ 'ਚ ਆ, ਭਾਵੇਂ ਉਹ ਵਜ਼ੀਰ ਖਾਨ ਦੇ ਰੂਪ 'ਚ ਆ। ਬੰਦਾ ਸਿਰੇ ਦਾ ਮਾਰਾਂਗੇ ਜਦੋਂ ਮਾਰਾਂਗੇ। ਬੱਚਿਆਂ ਕੋ ਬਦਲੇ ਨਹੀਂ ਲਈਦੇ, ਬੀਬੀਆਂ ਕੋ ਬਦਲੇ ਨਹੀਂ ਲਈਦੇ, ਬਜ਼ੁਰਗਾਂ ਕੋ ਬਦਲੇ ਨਹੀਂ ਲਈਦੇ।
ਭਾਈ ਬਲਵਿੰਦਰ ਸਿੰਘ ਜਟਾਣੇ ਦੀ ਹੋਈ ਮੁਖਬਰੀ ਵੀ ਜਟਾਣਾ ਲੱਭਦੇ ਜੇ? ਉਹਨਾਂ ਆਖਿਆ ਹਾਂ। ਕਹਿੰਦਾ ਜੀ ਅੰਬਾਲੇ ਵਾਲੇ ਪਾਸੋਂ ਇੱਕ ਜਿਪਸੀ ਆਊਗੀ 4 ਸਤੰਬਰ ਨੂੰ, ਉਹਦਾ ਨੰਬਰ ਆ CF088602। ਉਹਦੇ 'ਚ ਜੇ ਇੱਕ ਬੰਦਾ ਹੋਇਆ ਤੇ ਜਟਾਣਾ ਹੋਊਗਾ, ਜੇ ਦੋ ਬੰਦੇ ਹੋਏ ਇੱਕ ਚਰਨਜੀਤ ਸਿੰਘ ਚੰਨਾ ਹੋਊਗਾ, ਉਹਦਾ ਪੱਕਾ ਯਾਰ ਆ। ਰਾਜਪੁਰੇ ਦੇ ਲਾਗੇ ਇੱਕ ਪਿੰਡ ਪੈਂਦਾ ਵਾ ਸਾਧੂਗੜ੍ਹ। ਸਾਧੂਗੜ੍ਹ ਪਿੰਡ 'ਚ ਲੱਗਾ ਨਾਕਾ, ਜਿਪਸੀ ਆਈ। ਜਿਪਸੀ 'ਚ ਬੈਠੇ ਦੋਵਾਂ ਖਾੜਕੂਆਂ ਨੇ ਪੱਗਾਂ ਬੰਨੀਆਂ ਸੀ, ਦਾੜੇ ਚੜਾ ਕੇ ਬੰਨੇ ਸੀ ਤੇ ਜੇਬਾਂ ਦੇ ਵਿੱਚ CID ਦੇ ਆਇਡੈਂਟੀ ਕਾਰਡ ਸੀ। ਪੁਲਿਸ ਨੂੰ ਭੁਲੇਖਾ ਪੈ ਗਿਆ, ਉਹਨਾਂ ਨੇ ਲੰਘਾ ਦਿੱਤੇ। ਜਦੋਂ ਜਿਪਸੀਆਂ ਲੰਘਾ ਦਿੱਤੀਆਂ ਤੇ ਦੂਰ ਬੈਠਾ ਮੁਖਬਰ ਤੜਫਿਆ। ਮੁਖਬਰ ਨੇ ਆਪਣੇ ਪੁਲਿਸ ਵਾਲਿਆਂ ਨੂੰ ਆਖਿਆ ਵੀ ਇਹ ਲੰਘ ਗਿਆ ਜੇ ਜਟਾਣਾ। ਉਹਨੂੰ ਤੇ ਆਪਣੀ ਪਈ ਸੀ ਵੀ ਜੇ ਅੱਜ ਲੰਘ ਗਿਆ ਨਾ, ਸ਼ਾਮਾਂ ਨੂੰ ਮੇਰਾ ਕੀਰਤਨ ਸੋਹਲਾ ਪੱਕਾ ਪੜਿਆ ਜਾਣਾ ਵਾ। ਕਹਿੰਦਾ ਫੜ ਲਓ ਇਹਨੂੰ। ਹੁਣ CRP ਦੀਆਂ ਜਿਪਸੀਆਂ ਮਗਰ ਚੜੀਆਂ, ਅੱਗੇ ਅੱਗੇ ਭਾਈ ਬਲਵਿੰਦਰ ਸਿੰਘ ਜਟਾਣੇ ਉਹਨਾਂ ਦੀ ਜਿਪਸੀ ਜਾਵੇ। ਇੱਕ ਤਿੱਖਾ ਮੋੜ ਆਇਆ, ਖਾੜਕੂਆਂ ਦੀ ਜਿਪਸੀ ਪਲਟ ਗਈ। ਭਾਈ ਜਟਾਣਾ ਉੱਠ ਕੇ ਭੱਜਣ ਲੱਗਾ ਤੇ ਭਾਈ ਚਰਨਜੀਤ ਸਿੰਘ ਚੰਨੇ ਦੀ ਲੱਤ ਟੁੱਟ ਚੁੱਕੀ ਸੀ। ਭਾਈ ਚੰਨੇ ਨੂੰ ਜਿਪਸੀ ਦੇ ਵਿੱਚੋਂ ਕੱਢਿਆ, ਵੱਟ ਦੇ ਓਹਲੇ ਬਿਠਾਇਆ ਖੇਤਾਂ 'ਚ। ਤੇ ਭਾਈ ਚੰਨਾ ਕਹਿਣ ਲੱਗਾ, ਜਟਾਣਿਆ, ਨਾ ਮੈਂ ਭੱਜਣ ਜੋਗਾ ਨਾ ਮੈਂ ਲੜਨ ਜੋਗਾ, ਜੇ ਤੂੰ ਮੈਨੂੰ ਛੱਡ ਕੇ ਚਲਾ ਜਾਵੇਂ ਤੇ ਮੈਂ ਇਹਨਾਂ ਦਾ ਮੁਕਾਬਲਾ ਕਰੂੰ, ਤੂੰ ਲੁਕ ਜਾ, ਭੱਜ ਜਾ। ਮਰਦਾਂ ਦੇ ਕੰਮ ਮਰਦਾਂ ਲਈ ਹੋਇਆ ਕਰਦੇ ਆ। ਮਰਦਾਂ ਦਾ ਇੱਕ ਬਚਨ ਆ ਵੀ ਧੌਣ ਉੱਚੀ ਕਰਕੇ ਜਿਉਣਾ, ਬੇਸ਼ਰਮਾਂ ਦਾ ਨੀਵੀਂ ਪਾ ਕੇ ਸਰ ਜਾਂਦਾ ਕਈ ਵਾਰੀ। ਇਹ ਮਰਦਾਂ ਦਾ ਬੋਲਾ ਏ। ਚਾਰ ਪੈਰ ਘੱਟ ਤੁਰਨਾ, ਪਰ ਤੁਰਨਾ ਮਟਕ ਦੇ ਨਾਲ। ਚਾਰ ਦਿਨ ਘੱਟ ਜਿਉਣਾ, ਪਰ ਜਿਉਣਾ ਅਣਖ ਦੇ ਨਾਲ। ਇਹ ਮਰਦਾਂ ਦਾ ਬੋਲਾ ਹੋਇਆ ਕਰਦਾ। ਭਾਈ ਜਟਾਣਾ ਕਹਿੰਦਾ ਹੱਦ ਹੋ ਗਈ ਚੰਨਿਆ, ਉਹ ਜਿਹੜੇ ਭਾਂਡੇ 'ਚ ਇੱਕ ਵਾਰੀ ਕਿਸੇ ਨਾਲ ਬਹਿ ਕੇ ਜੂਠੀ ਰੋਟੀ ਖਾ ਲਈਏ ਨਾ, ਮੁੜ ਕੇ ਮਰਨੋਂ ਮਰ ਜਾਈਏ, ਧੋਖਾ ਨਹੀਂ ਕਮਾਈ ਦਾ ਕਦੀ ਵੀ। ਮੈਂ 100 ਚੰਗੇ ਕੰਮ ਕਰਾਂ ਤੇ ਯਾਦ ਰੱਖੀਂ, ਜੇ ਅੱਜ ਤੈਨੂੰ ਛੱਡ ਕੇ ਭੱਜ ਗਿਓ ਨਾ, ਲੋਕਾਂ ਨੇ ਸਾਰੇ ਚੰਗੇ ਕੰਮਾਂ ਤੇ ਪਾਣੀ ਫੇਰ ਦੇਣਾ ਤੇ ਗਲਤੀ ਚੇਤੇ ਰੱਖਣੀ। ਇਹ ਲੋਕਾਂ ਦਾ ਸੁਭਾਅ ਆ। ਤੁਸੀਂ ਆ ਪ੍ਰੋਗਰਾਮ ਕਰਾਉਣ ਡਏ ਜੇ ਨਾ, ਮੁੰਡੇ ਕਰਾਉਣ ਡਏ ਪ੍ਰਬੰਧਕ, ਤੁਸੀਂ 100 ਚੰਗਾ ਕੰਮ ਕਰਦੇ ਹੋ, 100 ਸੋਨੇ ਚਾਂਦੀ ਦੇ ਬਰਤਨਾਂ 'ਚ ਲੋਕਾਂ ਨੂੰ ਲੰਗਰ ਖਵਾ ਦਿਓ, ਲੋਕਾਂ ਨੇ ਸਾਰੇ ਕੰਮ ਤੇ ਮਿੱਟੀ ਕਰ ਦੇਣਾ ਵਾ। ਜੇ ਕੰਮ ਕਰਦਿਆਂ ਕਰਦਿਆਂ ਇੰਨਾ ਕੁ ਵੀਕ ਪੁਆਇੰਟ ਰਹਿ ਗਿਆ ਨਾ, ਲੋਕਾਂ ਨੇ ਅਗਲੇ ਸਾਲ ਤੱਕ ਚੇਤੇ ਰੱਖਣਾ, ਸਾਨੂੰ ਤੇ ਆਹ ਨਹੀਂ ਦਿੱਤਾ, ਸਾਨੂੰ ਤੇ ਆਹ ਨਹੀਂ ਦਿੱਤਾ। ਤੇ ਕਹਿਣਾ ਉਹਨੇ ਪਤਾ ਨਹੀਂ ਜਿਹਨੇ ਉਗਰਾਹੀ 50 ਰੁਪਈਏ ਨਹੀਂ ਦਿੱਤੀ ਹੋਣੀ ਵਿੱਚ, ਉਹਨੇ ਕਹਿਣਾ ਕਦੇ ਲੂਣ ਵੱਧ ਸੀ, ਕਦੇ ਲੂਣ ਘੱਟ ਸੀ। ਇਹ ਲੋਕਾਂ ਦਾ ਸੁਭਾਅ ਆ। ਚੰਗਾ ਕਰੋ, ਲੋਕੀ ਭੁੱਲ ਜਾਂਦੇ ਆ, ਪਰ ਚੰਗਾ ਕਰਦਿਆਂ ਕਰਦਿਆਂ ਕਦੇ ਇੰਨੀ ਗਲਤੀ ਹੋ ਜੇ ਨਾ, ਲੋਕੀ ਚੇਤੇ ਰੱਖਦੇ। ਮੈਂ ਤੇ ਆਪਣੇ ਹਿਸਾਬ ਲਾਉਣਾ ਨਾ, ਤੁਸੀਂ ਇੰਨੇ ਗੁਰੂ ਕੀ ਸੰਗਤ ਬੈਠੇ ਹੋ, ਅਸੀਂ 2 ਘੰਟੇ ਬੋਲ ਜਾਈਏ, 2.5 ਘੰਟੇ ਬੋਲ ਜਾਈਏ, ਬੋਲਦਿਆਂ ਬੋਲਦਿਆਂ ਜ਼ਬਾਨ ਫਿਸਲ ਜਾਂਦੀ ਆ, ਮੱਤ ਬੜੀ ਥੋੜ੍ਹੀ ਆ। ਜੇ ਇੰਨੀ ਗਲਤੀ ਰਹਿ ਗਈ ਨਾ, ਪੌੜੀਆਂ 'ਚ ਸਰੋਪਾ ਪਾਉਣ ਨੂੰ ਬੈਠੇ ਆ ਕਈ ਵੀ ਘੇਰਨਾ ਹੀ ਬਾਬਾ। ਉਹਨਾਂ ਪਹਿਲੇ 1.5 ਘੰਟੇ ਤੇ ਪਾਣੀ ਫੇਰ ਦੇਣਾ ਉਸੇ ਵੇਲੇ, ਇਹ ਬੜਾ ਖਪੇ ਹੀ, ਇਹਨਾਂ ਬੜਾ ਸੱਚ ਬੋਲਿਆ ਸੀ। ਪਰ ਇੱਕ ਵੀਕ ਪੁਆਇੰਟ ਲੈ ਗਿਆ, ਲੋਕਾਂ ਨੇ ਮਗਰ ਫੋਨ ਤਾਂ ਕਰਨ ਜਾਣੇ, ਆਹ ਕਿੱਥੋਂ ਪੜ੍ਹ ਕੇ ਬੋਲਿਆ ਤੂੰ। ਕਈ ਇੰਨੇ ਕੰਮ 'ਚ ਹੀ ਬੜੀ ਸਿਫਤ ਸਮਝੇ ਵੀ ਅਗਲੇ ਦੀ ਨਿੰਦਿਆ ਕਿੱਦਾਂ ਕਰਨੀ ਆ, ਅਗਲੇ ਨੂੰ ਨੀਵਾਂ ਕਿੱਦਾਂ ਵਿਖਾਉਣਾ। ਕਈ ਨੀਵਾਂ ਵਿਖਾਉਣ 'ਚ ਹੀ ਬਹਾਦਰੀ ਸਮਝੀ ਜਾਂਦੇ ਆ। ਭਾਈ ਜਟਾਣਾ ਕਹਿੰਦਾ, ਉਹ ਚੰਨਿਆ, ਇਕੱਠੇ ਜੀਵੇ ਆ, ਇਕੱਠੇ ਮਰੇ ਆ, ਮਰਦਾਂ ਤੇ ਘੋੜਿਆਂ ਕੰਮ ਪੈਣ ਅਵੱਲੇ। ਉਹ ਇੱਥੇ ਸਦਾ ਥੋੜਾ ਜੀਉ ਰਹਿਣਾ। ਮੰਜੇ ਤੇ ਪੈ ਕੇ ਮਰਨ ਨਾਲੋਂ ਚੰਗਾ ਵਾ, ਐਕਸੀਡੈਂਟ 'ਚ ਮਰਨ ਨਾਲੋਂ ਚੰਗਾ ਵਾ ਕੌਮ ਦੇ ਲੇਖੇ ਲੱਗ ਕੇ ਮਰ ਜਾਵਾਂ। ਭਾਈ ਚੰਨਾ ਕਹਿੰਦਾ, ਫਿਰ ਪਾ ਘੁੱਟ ਕੇ ਜੱਫੀ ਤੇ ਚੱਲੀਏ ਗੁਰੂ ਦੇ ਦਵਾਰੇ ਨੂੰ। ਦੋਵਾਂ ਮਰਦਾਂ ਨੇ ਪਾਈਆਂ ਘੁੱਟ ਘੁੱਟ ਕੇ ਜੱਫੀਆਂ। ਇੰਨੇ ਚਿਰ ਨੂੰ CRP ਵਾਲੇ ਨੇੜੇ ਆਏ, ਦੋਵਾਂ ਮਰਦਾਂ ਦੇ ਮੱਥੇ ਤੇ ਪਈਆਂ ਤਿਉੜੀਆਂ, ਉਹਨਾਂ ਦੀਆਂ ਅੱਖਾਂ ਵਿੱਚ ਆਈਆਂ ਲਾਲੀਆਂ। ਉਹਨਾਂ ਨੇ ਆਪਣੀਆਂ AK-47 ਚੁੱਕ ਕੇ ਰੱਖੀਆਂ ਵੱਟਾਂ ਦੇ ਉੱਤੇ। SYL ਨਹਿਰ ਰੋਕਣ ਵਾਲੇ ਦੋ ਬਹਾਦਰ ਮੈਦਾਨੇ ਜੰਗ ਅੰਦਰ ਜੂਝ ਕੇ ਜਾਮੇ ਸ਼ਹਾਦਤ ਜਿਵੇਂ ਪੀਂਦੇ ਨੇ, ਵਾਰ ਦੇ ਸ਼ਬਦਾਂ 'ਚ Dhadi Jatha
ਕੀਤੀ ਕਿਸੇ ਨੇ ਹੋ ਕਲਚਰ ਹੋਣ ਲੈ ਹੋਣ ਲੈ ਰਾਤ ਉਡੀਕਦੀ ਆ ਸਿਰ ਤੇ ਕੂਕਦੀ। ਕੀਤੀ ਕਿਸੇ ਨੇ ਮੁਖਬਰੀ ਆਣ ਕੇ 16 ਲੱਖ ਦਾ ਲਾਲਚ ਵਿੱਚ ਆ, ਕਿੰਨੇ ਵਜੇ ਹੈ ਕਿੱਧਰ ਦੀ ਲੰਘਣਾ, ਕਿੰਨੇ ਵਜੇ ਕਿੱਧਰ ਦੀ ਲੰਘਣਾ, ਤਾਂ ਜਿਪਸੀ ਦਾ ਨੰਬਰ ਲਿਖਾ, ਕਿੰਨਾ ਅਸਲਾ ਹੋਵੇਗਾ ਕੋਈ ਉਹਨਾਂ ਦੇ। ਕਿੰਨਾ ਅਸਲਾ ਹੋਵੇਗਾ ਕੋਈ ਉਹਨਾਂ ਦੇ, ਕੱਲੀ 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 ਗੱਲ ਸਮਝਾ, ਪਿੰਡ ਸਾਧੂਗੜ੍ਹ ਕੋਲ ਨਾਕਾ ਲੱਗਿਆ। ਪਿੰਡ ਸਾਧੂਗੜ੍ਹ ਕੋਲ ਨਾਕਾ ਲੱਗਿਆ, ਪਹੁੰਚੇ ਸੂਰਮੇ ਵੀ ਪੰਧ ਨੂੰ ਮੁਕਾ ਕੀਤਾ ਮੁਖਬਰ ਹੋ ਮੇਰੀ ਦਾਦ, ਕੀਤਾ ਮੁਖਬਰ ਇਸ਼ਾਰਾ ਫੇਰ ਆਖਦਾ ਆ ਰਿਹਾ ਜੇ ਜਟਾਣਾ ਵੇਖੋ ਯਾਰ। ਫਿਰ ਕਰ ਕਰ ਚੱਲੀਆਂ ਗੋਲੀਆਂ, ਕਰ ਕਰ ਚੱਲੀਆਂ ਗੋਲੀਆਂ, ਦਿੱਤਾ ਜਿੰਮੀ ਅਸਮਾਨ ਕੰਬਾ। ਵਿੱਚ ਖੇਤਾਂ ਦੇ ਮੁਕਾਬਲਾ ਕਰਦੇ, ਵਿੱਚ ਖੇਤਾਂ ਦੇ ਮੁਕਾਬਲਾ ਕਰਦੇ, ਲਾਉਂਦੇ ਸੂਰਮੇ ਦਿਲਾਂ ਦੇ ਚਾਅ।
ਭਾਈ ਚੰਨੇ ਤੇ ਜਟਾਣੇ ਦੋਹਾਂ ਸੂਰਿਆਂ, ਭਾਈ ਚੰਨੇ ਤੇ ਜਟਾਣੇ ਦੋਹਾਂ ਸੂਰਿਆਂ, ਦਿੱਤਾ ਲੋਥਾਂ ਸੱਥਰ ਵਿਛਾ। ਪਦਮ ਕਰੇ ਪ੍ਰਣਾਮ ਤਾਈਓ ਉਹਨਾਂ ਨੂੰ, ਪਦਮ ਕਰੇ ਪ੍ਰਣਾਮ ਤਾਈਓ ਉਹਨਾਂ ਨੂੰ, ਰੁਤਬਾ ਸ਼ਹੀਦੀਆਂ ਦਾ ਪਾ। ਯਾਦ ਰਹਿੰਦੀਆਂ ਰਹਿੰਦੀਆਂ ਬਹਾਦਰਾਂ ਤੇਰੀਆਂ, ਮਰਦਾਂ ਤੇਰੀਆਂ, ਹਾਂ ਜੀ ਹਾਂ ਬਹਾਦਰੀਆਂ ਦਾ।
ਦੋ ਬਹਾਦਰ ਲੜ ਕੇ ਸ਼ਹੀਦ ਹੋਏ, ਪਰ ਜਾਂਦਿਆਂ ਜਾਂਦਿਆਂ ਉਹ ਕੰਮ ਕਰ ਚੁੱਕੇ ਸੀ ਜਿਹਦੇ ਕਰਕੇ ਸਦਾ ਦੁਨੀਆ ਤੇ ਅਮਰ ਰਹਿਣਗੇ। ਬੰਦੇ ਨੂੰ ਕੌਣ ਮੱਥਾ ਟੇਕਦਾ? ਬੰਦੇ ਦੇ ਕਾਰਨਾਮੇ ਚੇਤੇ ਰੱਖੇ ਜਾਂਦੇ। ਚੰਗਾ ਕਰੋ ਤਾਂ ਵੀ ਲੋਕੀ ਚੇਤੇ ਰੱਖਣਗੇ, ਮਾੜਾ ਕਰੋ ਤਾਂ ਵੀ ਚੇਤੇ ਰੱਖਣਗੇ। ਤਰਨ ਤਾਰਨ ਨੂੰ ਜਾਓ ਤੇ ਰਾਹ 'ਚ ਬਾਬਾ ਨੌਧ ਸਿੰਘ ਜੀ ਦੀ ਸਮਾਧ ਆਉਂਦੀ ਆ, ਮਹਾਂਪੁਰਖਾਂ ਦੀ ਆਉਂਦੀ ਹੈ ਨਾ। ਭਾਵੇਂ ਸਾਈਕਲ ਤੇ ਜਾਓ ਤੇ ਭਾਵੇਂ ਗੱਡੀ 50 ਲੱਖ ਦੀ ਆ, ਭਾਵੇਂ ਕਰੋੜ ਦੀ ਆ, ਜੀ ਨਹੀਂ ਕਰਦਾ ਬ੍ਰੇਕ ਮਾਰਨ ਤੋਂ ਬਿਨਾਂ ਲੰਘ ਜਾਈਏ। ਬੰਦੇ ਨੂੰ ਕੌਣ ਮੱਥਾ ਟੇਕਦਾ? ਸ਼ਹੀਦਾਂ ਦੇ ਡੁੱਲੇ ਖੂਨ ਨੂੰ ਮੱਥੇ ਟੇਕੇ ਜਾਂਦੇ ਆ। ਇੰਨਾ ਸ਼ਹੀਦਾਂ ਦਾ ਸਤਿਕਾਰ ਕਰਿਆ ਕਰੋ, ਸ਼ਹੀਦਾਂ ਨੂੰ ਪਿਆਰ ਕਰਿਆ ਕਰੋ। ਸ਼ਹੀਦਾਂ ਦੇ ਪਹਿਰੇ ਸਦਾ ਹੀ ਵਰਤਦੇ ਆ। ਕਿੰਨੇ ਕਿੰਨੇ ਸਮਾਗਮ ਹੋ ਰਹੇ, ਆਪਾਂ ਸ਼ੁਰੂ 'ਚ ਜੈਕਾਰੇ ਲਾਏ ਸੀ ਨਾ। ਇਸ ਕਰਕੇ ਮੈਂ ਬੇਨਤੀ ਕਰੂੰਗਾ, ਅਸਰ ਕਰਿਆ ਕਰੀਏ ਆਪਾਂ, ਕੰਨ ਰਸ ਨਾ ਰੱਖਿਆ ਕਰੀਏ। ਬੱਲੇ ਬੱਲੇ ਬੜਾ ਢਾਡੀਆਂ ਨੇ ਸੁਣਾਇਆ, ਬੱਲੇ ਬੱਲੇ ਬੜਾ ਕਥਾਵਾਚਕ ਨੇ ਆਨੰਦ ਬੰਨਿਆ। ਸਾਡੀ ਆਊਟਪੁੱਟ ਕੋਈ ਨਹੀਂ ਨਿਕਲਣ ਡਈ। ਇਨਪੁੱਟ ਬਹੁਤ ਆ, ਖਰਚਾ ਲੱਖਾਂ ਦਾ ਹੋ ਗਿਆ, ਆਊਟਪੁੱਟ ਕੀ ਆ? ਐਡੇ ਸਮਾਗਮ ਚੋਂ ਬੰਦੇ 5-7 ਵੀ ਤੇ ਤਿਆਰ ਹੋਣੇ ਚਾਹੀਦੇ ਨਾ, ਘੱਟੋ ਘੱਟ 10 ਬੰਦੇ ਤੇ ਅੰਮ੍ਰਿਤ ਛਕਣ ਨੂੰ ਤਿਆਰ ਹੋਣ। ਤੇ ਜੇ ਛਕਣ ਨੂੰ ਤਿਆਰ ਕੋਈ ਨਹੀਂ ਹੁੰਦਾ ਤਾਂ ਮਤਲਬ ਅਸਰ ਕੋਈ ਨਹੀਂ। ਅਸਰ ਇਸ ਕਰਕੇ ਵੀ ਨਹੀਂ ਹੈਗਾ, ਮੈਂ ਉਹ ਢਾਡੀਆਂ ਚੋਂ ਨਹੀਂ ਜਿਹੜਾ ਲਿੰਬਾ ਪੋਚੀ ਕਰਕੇ ਜਾਊਂਗਾ, ਮੈਂ ਉਹ ਢਾਡੀ ਹਾਂ ਜਿਹੜਾ ਗੱਲ ਕਹਿਣ ਦਾ ਮਾਦਾ ਰੱਖਦਾ ਹਾਂ। ਅਸਰ ਸਾਡਾ ਇਸ ਕਰਕੇ ਨਹੀਂ ਹੈਗਾ ਕਿਉਂਕਿ ਸਾਡੇ ਚੋਂ ਬਹੁਤੇ ਮੇਰੇ ਵਰਗੇ ਆਪ ਕਿਸੇ ਭਾਂਡੇ ਦੇ ਢੱਕਣ ਨਹੀਂ ਹੈਗੇ। ਮੈਂ ਨਹੀਂ ਕਹਿੰਦਾ, ਮਹਾਰਾਜ ਦੀ ਬਾਣੀ ਕਹਿੰਦੀ ਆ, ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ ਨਹੀਂ ਹਰ ਹਰ ਭੀਜੈ RAM ਰਾਜੇ। ਲੱਖਾਂ ਰਾਗੀ ਗਾਉਣ ਡਏ, ਲੱਖਾਂ ਢਾਡੀ ਗਾਉਣ ਡਏ, ਲੱਖਾਂ ਕਥਾਵਾਚਕ ਲੱਗੇ ਆ, ਲੱਖਾਂ ਹੀ ਕਵੀਸ਼ਰ ਲੱਗੇ। ਇਹ ਸਾਰੇ ਕਦੇ ਸੱਚਖੰਡ ਨੂੰ ਥੋੜਾ ਚੱਲੇ, ਰੋਣ ਡਏ ਅੱਧਿਓਂ ਜ਼ਿਆਦਾ ਇੱਕ ਦੂਜੇ ਨਾਲ ਸੜੀ ਜਾਂਦੇ ਆ। ਈਰਖਾ ਤੇ ਦੂਈ ਦਵੈਤ ਦੇ ਭਾਂਬੜ ਮਚਣ ਡੇ। ਮੈਂ ਆ ਲੜਾਈ ਕਾਹਦੀ ਆ ਸਾਧਾਂ ਦੇ ਵਿੱਚ? ਮੈਂ ਵੱਡਾ ਬਾਬਾ, ਮੈਂ ਵੱਡਾ ਬਾਬਾ, ਮੇਰੀ ਗੱਡੀ ਵੱਡੀ, ਮੈਂ ਤਦ ਵੱਡਾ। ਸਾਡੇ 'ਚ ਵੀ ਇਹੋ ਹਾਲ ਆ। ਇੱਥੇ ਡਾਕਟਰ ਡਾਕਟਰ ਨੂੰ ਨਹੀਂ ਸਿਖਾਉਂਦਾ, ਇੱਥੇ ਵਕੀਲ ਵਕੀਲ ਨੂੰ ਨਹੀਂ ਸਿਖਾਉਂਦਾ, ਇੱਥੇ ਢਾਡੀ ਢਾਡੀ ਨੂੰ ਨਹੀਂ ਸਿਖਾਉਂਦਾ, ਰਾਗੀ ਰਾਗੀ ਨੂੰ ਨਹੀਂ ਸਿਖਾਉਂਦਾ, ਬਾਬਾ ਬਾਬੇ ਨੂੰ ਨਹੀਂ ਸਿਖਾਉਣ ਡਿਆ, ਗ੍ਰੰਥੀ ਗ੍ਰੰਥੀ ਨੂੰ ਨਹੀਂ ਸਿਖਾਉਣ ਡਿਆ। ਸਾਡੀ ਤੇ ਆਪਸ 'ਚ ਨਹੀਂ ਬਣ ਡਈ, ਅਸੀਂ ਕੌਮ ਨੂੰ ਕਿਹੜੇ ਸਿੱਧੇ ਰਾਹ ਪਾਵਾਂਗੇ?
ਗੁਰੂ ਕਿਰਪਾ ਕਰੇ, ਸਾਨੂੰ ਅਕਲ ਆਵੇ, ਸਾਨੂੰ ਮੱਤ ਆਵੇ, ਸਾਨੂੰ ਤੌਫੀਕ ਆਵੇ, ਸਾਡੇ 'ਚ ਟੰਗਾਂ ਖਿੱਚਣ ਦੀ ਪ੍ਰਵਿਰਤੀ ਕਦੇ ਖਤਮ ਹੋ ਜਾਵੇ। ਅਸੀਂ ਦੁਨੀਆ ਤੇ ਰਾਜ ਕਰਨ ਵਾਲੀ ਕੌਮ ਆ ਤੇ ਰਾਜ ਕਰਾਂਗੇ। ਗੁਰੂ ਕਿਰਪਾ ਕਰੇ। ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਸਿੰਘ ਸਜੋ। ਤੇ ਜਿਹੜੀ ਮੈਂ ਸ਼ੁਰੂ 'ਚ ਬੇਨਤੀ ਕੀਤੀ ਸੀ, ਉਹ ਹੱਥ ਖੜੇ ਚੇਤੇ ਜ਼ਰੂਰ ਰੱਖਿਓ ਹੁਣ ਇੱਕ ਸਾਲ ਤੱਕ। ਇਹ ਨਹੀਂ ਵੀ ਪੂੜੀ ਛੋਲਿਆਂ ਦੀ ਖੁਸ਼ਬੂ ਵੇਖੀ ਤੇ ਚੇਤਾ ਹੀ ਭੁੱਲ ਜੇ ਹੱਥ ਖੜਿਆਂ ਦਾ, ਤੇ ਮੁੜ ਕੇ ਉਹ ਉਹਨਾਂ ਦੀ ਲਾਈਨ 'ਚ ਜਾ ਕੇ ਤੇ ਮੁੜ ਕੇ ਆਖੋ ਲਿਆਈ ਬਾਬਾ ਥੋੜ੍ਹਾ ਜਿਹਾ ਸਾਨੂੰ ਵੀ ਗੱਫਾ ਦੇ ਜਾ, ਉਹ ਨਹੀਂ ਕੰਮ ਹੋਣਾ। ਗੁਰੂ ਕਿਰਪਾ ਕਰੇ। ਧੰਨਵਾਦ ਹੈ ਭਾਈ ਸਟੇਜ ਸੈਕਟਰੀ ਸਾਹਿਬ ਦਾ। ਸਟੇਜ ਤੇ ਬਹੁਤ ਸਤਿਕਾਰਯੋਗ ਸੁਭਾਏ ਮਾਨ ਮਹਾਂਪੁਰਖ ਬਾਬਾ ਨੌ ਨਿਹਾਲ ਸਿੰਘ ਜੀ। ਮੈਂ ਪਹਿਲੀ ਵਾਰੀ ਇਹਨਾਂ ਦੇ ਦਰਸ਼ਨ ਕਰਨੇ ਆ ਸਥਾਨ ਤੇ, ਧੰਨ ਬਾਬਾ ਨੌਧ ਸਿੰਘ ਜੀ ਦੇ ਸ਼ਹੀਦੀ ਸਥਾਨ ਦੇ ਉੱਤੇ ਪਿੰਡ ਚੀਚਾ 21 ਫਰਵਰੀ ਨੂੰ। ਸੋ ਸੰਗਤ ਦੇ ਚਰਨਾਂ 'ਚ ਬੇਨਤੀ ਆ ਭਾਈ, ਸ਼ਹੀਦਾਂ ਦਾ ਉਹ ਵੀ ਵੱਡਾ ਸਥਾਨ ਆ, ਮੀਤ ਜਥੇਦਾਰ ਆ ਬਾਬਾ ਦੀਪ ਸਿੰਘ ਤੋਂ ਬਾਅਦ ਆ, ਟਾਈਮ 'ਚੋਂ ਟਾਈਮ ਕੱਢ ਕੇ ਜ਼ਰੂਰ ਪਹੁੰਚਿਆ ਕਰਿਓ। ਵੀਰ ਦਿਲਰਾਜ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, ਸਟੇਜ ਸੈਕਟਰੀ ਸਾਹਿਬ ਜੀ ਦਾ ਧੰਨਵਾਦ। ਭਾਈ ਮਨਦੀਪ ਸਿੰਘ, ਜਿੰਨੇ ਮਰਜ਼ੀ ਬਹਿ ਜਾਈਏ, ਮਾਲਵੇ ਵਾਲਿਆਂ ਦੀ ਦੇਖੀ ਵੱਖਰੀ ਆ, ਮਲਵਈ ਬੈਠਾ ਸਾਹਮਣੇ ਦਿਸਦਾ ਭਾਈ ਵੀ ਮਾਲਵੇ ਚੋਂ ਆਇਆ ਭਾਊ, ਪਰ ਪਿਆਰ ਬੜਾ ਦਿਲੋਂ, ਮੁਹੱਬਤ ਬੜੀ ਆ ਵੀਰ ਦੀ ਦਿਲੋਂ। ਗੁਰੂ ਕਿਰਪਾ ਕਰੇ। ਆ ਸਾਰੇ ਵੀਰਾਂ ਦਾ ਧੰਨਵਾਦ। ਜਾਣੇ ਪਛਾਣੇ ਮੇਰੇ ਬਹੁਤੇ ਚਿਹਰੇ ਆ, ਕਿਉਂਕਿ ਮੈਂ ਵੀ ਗਾਹੇ ਬਗਾਹੇ ਦਫ਼ਤਰਾਂ ਨੂੰ ਗੇੜੇ ਮਾਰਦਾ ਹੀ ਰਹਿੰਦਾ ਸ਼੍ਰੋਮਣੀ ਕਮੇਟੀ ਦੇ ਨੂੰ। ਸੋ ਤੁਸੀਂ ਮੇਰੇ ਭਰਾ ਜੇ, ਤੁਸੀਂ ਬਜ਼ੁਰਗ ਜੇ, ਵੱਡੇ ਜੇ, ਆਪਣੇ ਦਿਲਾਂ 'ਚ ਥਾਂ ਦਿਓ। ਧੰਨਵਾਦ ਗੁਰੂ ਕੀ ਸੰਗਤ ਦਾ, ਸਾਊਂਡ ਸਿਸਟਮ ਵਾਲੇ ਵੀਰਾਂ ਦਾ ਧੰਨਵਾਦ, ਪ੍ਰੋਗਰਾਮ ਲਾਈਵ ਕਰਨ ਵਾਲੇ ਮਾਲਵਾ ਟੀਵੀ ਉਹਨਾਂ ਦਾ ਵੀ ਧੰਨਵਾਦ, ਤੇ ਨਿਰਵੈਰ ਟੀਵੀ ਵਾਲੇ ਵੀਰ ਉਚੇਚਾ ਤੌਰ ਤੇ ਸਾਡੇ ਢਾਡੀ ਜਥੇ ਦਾ ਪ੍ਰੋਗਰਾਮ ਰਿਕਾਰਡ ਕਰਨ ਵਾਸਤੇ ਪਹੁੰਚੇ ਆ। ਵਜ਼ੀਰ ਮਨਦੀਪ ਸਿੰਘ ਦਾ ਧੰਨਵਾਦ, ਉਹਨਾਂ ਦੀ ਟੀਮ ਦਾ ਵੀ ਧੰਨਵਾਦ। ਗੁਰੂ ਕਿਰਪਾ ਕਰੇ, ਵੀਰਾਂ ਨੂੰ ਤੰਦਰੁਸਤੀ ਚੜ੍ਹਦੀ ਕਲਾ ਦੀ ਦਾਤ ਬਖਸ਼ੇ। ਪਾਲ ਟੈਂਟ ਹਾਊਸ, ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਰਛਪਾਲ ਸਿੰਘ ਨੂੰ ਪੋਤਰੇ ਦੀ ਦਾਤ ਸੱਚੇ ਪਾਤਸ਼ਾਹ ਬਖਸ਼। ਕਾਕਾ ਪ੍ਰਥਮਪ੍ਰੀਤ ਸਿੰਘ ਦੇ ਨਾਂ ਤੋਂ ਅਰਦਾਸ ਵੀ ਆ ਤੇ ਮੈਨੂੰ ਹੁਕਮ ਵੀ ਆ ਵੀ ਉਸ ਬੱਚੇ ਨੂੰ ਸਿਰੋਪਾਓ ਦੀ ਦਾਤ ਅਸੀਂ ਦੇਣੀ ਆ। ਅਸੀਂ ਇੰਨੀ ਔਕਾਤ ਦੇ ਮਾਲਕ ਨਹੀਂ ਹੈਗੇ, ਬੜੇ ਛੋਟੇ ਜਿਹੇ ਆ। ਜੇ ਮਹਾਂਪੁਰਖ ਕਿਰਪਾ ਕਰਨ, ਸੈਕਟਰੀ ਸਾਹਿਬ ਆ ਜਾਣ, ਸੰਗਤ ਚੋਂ ਬੰਦੇ ਆ ਜਾਣ ਤੇ ਸਰੋਪਾ ਦੇ ਦੇਣ। ਅਸੀਂ ਤੇ ਆਪ ਉਦਾਂ ਦੇ ਆ, ਅਸੀਂ ਕਿਸੇ ਨੂੰ ਸਰੋਪਾ ਕੀ ਦੇ ਸਕਦੇ ਆ, ਪਰ ਜੇ ਤੁਸੀਂ ਮਾਣ ਦਓਗੇ, ਚਲੋ ਭਾਈ ਸਰੋਪਾ ਦੇ ਦਿਆਂਗੇ। ਸਰਦਾਰ ਪ੍ਰਗਟ ਸਿੰਘ ਬੋਪਾਰਾਏ ਸੁਪੁੱਤਰ ਪ੍ਰਿੰਸਦੀਪ ਸਿੰਘ ਆਸਟ੍ਰੇਲੀਆ, ਸੁਪੁੱਤਰੀ ਮਨਦੀਪ ਕੌਰ ਆਸਟ੍ਰੇਲੀਆ, ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਉਹਨਾਂ ਵੀਰਾਂ ਵੱਲੋਂ। ਗੁਰੂ ਬਾਬਾ ਕਿਰਪਾ ਕਰੇ, ਚੜ੍ਹਦੀ ਕਲਾ ਦੀ ਦਾਤ ਬਖਸ਼ੇ। ਮੇਰੇ ਅਤੀ ਸਤਿਕਾਰਯੋਗ ਕੋਮਲਪ੍ਰੀਤ ਸਿੰਘ ਕੈਨੇਡਾ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਤੇ ਸਨਮਾਨ ਹੈ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਦੀ ਦਾਤ ਬਖਸ਼ਣ। ਭਾਜੀ ਤਰਸੇਮ ਸਿੰਘ ਜੀ, ਭਾਜੀ ਅਮਨਦੀਪ ਸਿੰਘ ਜੀ, ਬੇਅੰਤ ਅਸੀਸਾਂ ਇਤਿਹਾਸ ਮਾਣ ਸਨਮਾਨ ਦੇ ਕੇ ਨਵਾਜਿਆ। ਭਾਈ ਗੁਰਕੀਰਤ ਸਿੰਘ ਡਬਲ MA ਕਵੀਸ਼ਰ ਜਥਾ, ਉਹਨਾਂ ਵੱਲੋਂ ਮਾਣ ਸਨਮਾਨ ਹੈ। ਸਾਡੇ ਤੋਂ ਬਾਅਦ ਆ ਇਸ ਵਕਤ ਮਾਝੇ ਮਾਲਵੇ ਦੁਆਬੇ ਦਾ ਇੱਕ ਨੰਬਰ ਦਾ ਢਾਡੀ ਜਥਾ, ਜਿਨ੍ਹਾਂ ਦੀ ਬਰਾਬਰਤਾ ਕੋਈ ਨਹੀਂ, ਬੜੇ ਵਿਦਵਾਨ, ਸੁਲਝੇ ਹੋਏ, ਨਾਲ ਦੇ ਵੀ ਬੁਲੰਦ ਆਵਾਜ਼ਾਂ ਦੇ ਮਾਲਕ, ਮੇਰੇ ਅਤੀ ਸਤਿਕਾਰਯੋਗ ਵੀਰ ਭਾਈ ਸਤਨਾਮ ਸਿੰਘ ਜੀ ਲਾਲੂ ਘੁੰਮਣ, ਉਹ ਆਉਣਗੇ, ਤੁਹਾਨੂੰ ਨਿਹਾਲੋ ਨਿਹਾਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।